ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਅਮਰਜੀਤ ਸਿੰਘ ਬਾਰੇ। ਅਮਰਜੀਤ ਸਿੰਘ ਉਹ ਸਿੰਘ ਆ ਜਿਹਨੇ ਗੁਰਦੁਆਰਾ ਨਾਨਕਮੱਤਾ ਸਾਹਿਬ ਵਿਖੇ ਇੱਕ ਅਖੌਤੀ ਸਾਧ ਰਹਿੰਦਾ ਸੀ। ਕਾਰ ਸੇਵਾ ਦੇ ਨਾਂ ਤੇ ਇਹ ਸਾਧਾਂ ਵੱਲੋਂ ਜਿਹੜਾ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਜਾਂਦੇ ਨੇ। ਉੱਥੇ ਬੇਸ਼ੱਕ ਪ੍ਰਧਾਨ ਸਮੇਤ ਬਹੁਤਿਆਂ ਨੇ ਜਿਹੜਾ ਜ਼ੋਰ ਪਾਇਆ ਸੀ ਕਿ ਉਹਨੂੰ ਨਾਨਕ ਮੱਤੇ ਵਿੱਚੋਂ ਜਿਹੜਾ ਉਹ ਸਾਧ ਨੂੰ ਕੱਢਿਆ ਜਾਵੇ, ਤਰਸੇਮ ਸਿੰਘ, ਪਰ ਨਹੀਂ ਕੱਢਿਆ ਗਿਆ। ਉੱਥੇ ਉਹਨੇ ਕੁੜੀਆਂ ਨਚਾਉਣੀਆਂ ਗੁਰਦੁਆਰਾ ਸਾਹਿਬ ਦੇ ਵਿੱਚ, ਜਿਸ ਤਰ੍ਹਾਂ ਆਪਾਂ ਕੰਜਰੀਆਂ ਕਹਿ ਦਈਏ, ਉਹਨੇ ਹੋਰ ਪਖੰਡ ਕਰਨੇ। ਇੱਥੋਂ ਤੱਕ ਕਿ ਬਾਬਾ ਬਖਸ਼ੀਸ਼ ਸਿੰਘ ਨੇ ਇਹ ਵੀ ਆਰੋਪ ਲਾਏ ਹੋਏ ਨੇ ਕਿ ਉਹ ਤਰਸੇਮਾ ਜਿਹੜਾ ਭਾਈ ਅਮਰਜੀਤ ਸਿੰਘ ਨੇ ਜਿਹੜਾ ਸੋਧਾ ਲਾਤਾ ਉਹਨੂੰ, ਉੱਥੇ ਸ਼ੋਸ਼ਣ ਦੇ ਦੋਸ਼ ਵੀ ਨੇ ਕਿ ਲੜਕੀਆਂ ਨਾਲ ਉਹ ਸ਼ੋਸ਼ਣ ਵੀ ਕਰਦਾ ਰਿਹਾ। ਜਿੰਨੇ ਵੀ ਇਹ ਬਾਬੇ ਨੇ, ਇਹਨਾਂ ਦਾ ਇਹੀ ਗੰਦਪਣਾ ਦੇਖਿਆ। ਉਹ ਕਿਸੇ ਗੁਰੂ ਦੇ ਸਿੰਘ ਤੋਂ ਨਹੀਂ ਰਿਹਾ ਗਿਆ। ਭਾਈ ਸਰਬਜੀਤ ਸਿੰਘ ਤੇ ਭਾਈ ਅਮਰਜੀਤ ਸਿੰਘ ਨੇ ਉਹਨੂੰ ਸੋਧਾ ਲਾ ਦਿੱਤਾ। ਥੋੜ੍ਹੇ ਦਿਨ ਬਾਅਦ ਕੀ ਹੁੰਦਾਗਾ ਕਿ ਪੁਲਿਸ ਵੱਲੋਂ ਜਿਹੜਾ ਅਮਰਜੀਤ ਸਿੰਘ ਦਾ ਐਨਕਾਊਂਟਰ ਕੀਤਾ ਜਾਂਦਾਗਾ, ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂਦਾਗਾ। ਅਜੇ ਤੱਕ ਸਰਬਜੀਤ ਸਿੰਘ ਦਾ ਕੋਈ ਥਹੁ ਪਤਾ ਨਹੀਂ ਕਿੱਥੇ ਆ ਕਿੱਥੇ ਨਾ। ਤੇ ਇੱਥੋਂ ਇਹ ਵੀ ਗੱਲਾਂ ਚੱਲੀਆਂ ਨੇ ਕਿ ਜਿਹੜੀ ਅਮਰਜੀਤ ਸਿੰਘ ਦੀ ਲਾਸ਼ ਆ, ਉਹ ਵੀ ਪੁਲਿਸ ਵੱਲੋਂ ਖੁਰਦ-ਬੁਰਦ ਕੀਤੀ ਗਈ ਆ। ਦੋ ਸਿੰਘ ਜਦੋਂ ਲਾਸ਼ ਨੂੰ ਲੈਣ ਜਾਂਦੇ ਨੇ, ਭਾਈ ਗੋਪਾਲਾ ਤੇ ਇੱਕ ਸਿੰਘ ਹੋਰ ਨਾਲ ਆ, ਤੇ ਉਹਨਾਂ ਨੂੰ ਵੀ ਉੱਥੇ ਡਿਟੇਨ ਕੀਤਾ ਜਾਂਦਾਗਾ, ਫੜ ਲਿਆ ਜਾਂਦਾਗਾ ਪੁਲਿਸ ਦੀ ਗਾਰਡ ਵੱਲੋਂ ਕਿ ਤੁਸੀਂ ਕਿੱਧਰ ਜਾਂਦੇ ਹੋ, ਉਹਦਾ ਤਾਂ ਕਿ ਭੋਗ ਪੈਣ ਵਾਲਾ ਗਾ। ਪ੍ਰਸ਼ਾਸਨ ਨੇ ਕਹਿਤਾ ਕਿ ਉਹਦੀ ਲਾਸ਼ ਤਾਂ ਜਿਹੜੀ ਹੈਗੀ ਆ ਉਹਦਾ ਭਾਈ ਲੈ ਗਿਆ। ਤੁਸੀਂ ਦੱਸੋ, ਸਿੱਖ ਹਲਕਿਆਂ ਦੇ ਵਿੱਚ ਜਾਂ ਸਿੱਖ ਕੌਮ ਦੇ ਵਿੱਚ ਕਿਧਰੇ ਗੱਲ ਨਿਕਲ ਕੇ ਆਈ ਆ ਕਿ ਭਾਈ ਅਮਰਜੀਤ ਸਿੰਘ ਦੀ ਲਾਸ਼ ਆ ਜਿਹੜੀ ਮੀਆਂਵਿੰਡ ਅੰਮ੍ਰਿਤਸਰ ਵਿਖੇ ਪੁੱਜੀ ਆ? ਕੌਣ ਲਾਸ਼ ਨੂੰ ਲੈ ਕੇ ਆਇਆ, ਕਿੱਥੋਂ ਲਾਸ਼ ਨੂੰ ਲੈ ਕੇ ਆਇਆ, ਕੋਈ ਥਹੁ ਪਤਾ ਹੈਗਾ ਗਾ? ਇਹ ਤਾਂ 90 92 ਦਹਾਕੇ ਵਾਲਾ ਕੰਮ ਸ਼ੁਰੂ ਕਰ ਦਿੱਤਾ ਪੁਲਿਸ ਵੱਲੋਂ। ਜੇਕਰ ਕੋਈ ਉੱਥੇ ਸਾਧ ਗੁਰੂ ਘਰ ਦੇ ਵਿੱਚ ਕੰਜਰੀਆਂ ਨਚਾਵੇ, ਲੜਕੀਆਂ ਦਾ ਸ਼ੋਸ਼ਣ ਕਰੇ, ਤੇ ਮੁੱਖ ਮੰਤਰੀ ਦੇ ਆਉਣ ਤੇ ਜਿਹੜਾ ਇਹ ਸਭ ਕੁਝ ਕਰਦਾ ਰਿਹਾ ਉਹ ਸਾਧ, ਪਤਾ ਨਹੀਂ ਹਰੇ ਕੀ ਕੁਝ ਕਰਦਾ ਸੀ ਤਰਸੇਮਾ, ਜਿਹਨੂੰ ਤਰਸੇਮ ਸਿੰਘ ਕਹਿੰਦੇ ਨੇ। ਤਰਸੇਮਾ ਜਿਹੜਾ ਉਹਨੂੰ ਸੋਧਾ ਲਾਇਆ ਸੀ ਭਾਈ ਅਮਰਜੀਤ ਸਿੰਘ ਤੇ ਸਰਬਜੀਤ ਸਿੰਘ ਨੇ।
ਆਖਰ ਇਹ ਲੋਕ ਕਿਉਂ ਮਾਰਨੇ ਪੈਂਦੇ ਨੇ? ਕਿਉਂ ਸਿੰਘਾਂ ਨੂੰ ਜਿਹੜਾ ਆਪਣੇ ਹੱਥ ਦੇ ਵਿੱਚ ਕਾਨੂੰਨ ਲੈਣਾ ਪੈਂਦਾ ਗਾ? ਜਦੋਂ ਕੋਈ ਪਾਸੋਂ ਚਾਰਾ ਨਾ ਚੱਲੇ, ਕਿਸੇ ਪਾਸੋਂ ਜਦੋਂ ਅਰਜ਼ੋਈ ਨਾ ਸੁਣੀ ਜਾਵੇ, ਜਦੋਂ ਸੰਗਤ ਦੀ ਇੰਨੀ ਆਵਾਜ਼ ਆ, ਇਕੱਠ ਹੋਇਆ, ਉੱਥੇ ਉਹਨੂੰ ਨਾ ਕੱਢਿਆ ਜਾਵੇ, ਸਰਕਾਰ ਦੀ ਸਰੇਆਮ ਉਹਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਸਰੇਆਮ ਸਰਕਾਰ ਉਹਦਾ ਪੱਖ ਪੂਰੇ, ਤਾਂ ਫਿਰ ਜਦੋਂ ਗੁਰੂ ਘਰ ਦੇ ਵਿੱਚ ਇਹੋ ਜਿਹੇ ਲੋਕ ਗੰਦ ਪਾਉਂਦੇ ਨੇ ਤਾਂ ਫਿਰ ਉਹਨਾਂ ਨੂੰ ਸੋਧਾ ਹੀ ਲੱਗਦਾ ਗਾ। ਉਹ ਤਰਸੇਮ ਸਿੰਘ ਪਾਪੀ ਨੂੰ ਮਾਰਿਆ ਤਾਂ ਪੁਲਿਸ ਨੇ ਝੂਠਾ ਐਨਕਾਊਂਟਰ ਕਰ ਦਿੱਤਾ ਤੇ ਲਾਸ਼ ਵੀ ਹਾਲੇ ਤੱਕ ਖੁਰਦ-ਬੁਰਦ ਕੀਤੀ ਹੋਈ ਆ। ਹਾਲੇ ਤੱਕ ਲਾਸ਼ ਦਾ ਪਤਾ ਨਹੀਂ ਅਮਰਜੀਤ ਸਿੰਘ ਜੀ ਦਾ। ਪਹਿਲਾਂ ਕਹਿੰਦੇ ਸੀ ਕਿ ਹਸਪਤਾਲ ਦੇ ਵਿੱਚ ਪਈ ਆ, ਫਲਾਨੇ ਥਾਂ ਪਈ ਆ, ਧਮਕੇ ਥਾਂ ਪਈ ਆ, ਪਰ ਹੁਣ ਪਤਾ ਜਾ ਕੇ ਲੱਗਿਆ ਕਿ ਉਹਦੇ ਲਾਸ਼ ਦਾ ਵੀ ਅਜੇ ਕੋਈ ਪਤਾ ਨਹੀਂ। ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਉਹਦਾ ਭਾਈ ਅਮਰਜੀਤ ਸਿੰਘ ਦਾ ਲਾਸ਼ ਨੂੰ ਲੈ ਗਿਆ, ਪਰ ਅਜੇ ਤੱਕ ਜੇ ਲਾਸ਼ ਲੈ ਕੇ ਆਉਂਦੀ ਹੁੰਦੀ, ਪੰਜਾਬ ਲਿਆਂਦੀ ਹੁੰਦੀ ਤਾਂ ਸਭ ਨੂੰ ਪਤਾ ਲੱਗ ਜਾਣਾ ਸੀ, ਮੀਡੀਆ ਦੇ ਵਿੱਚ ਵੀ ਆਉਣਾ ਸੀ। ਪਰ ਇਹ ਗੱਲ ਕਿਤੇ ਨਾ ਕਿਤੇ ਇੱਕ ਲੁਕੋਈ ਜਾ ਰਹੀ ਆ, ਜਾਂ ਆਪਾਂ ਕਹਿ ਦਈਏ ਕਿ 1990 92 ਦਹਾਕੇ ਵਾਲਾ ਕੰਮ ਜਿਹੜਾ ਪੁਲਿਸ ਵੱਲੋਂ ਦੁਬਾਰਾ ਸ਼ੁਰੂ ਕਰ ਦਿੱਤਾ। ਇਹ ਇੱਕ ਬਹੁਤ ਵੱਡਾ ਸਿੱਖ ਕੌਮ ਦੇ ਵਿੱਚ, ਪਤਾ ਨਹੀਂ ਸਿੱਖ ਕੌਮ ਕਿੱਥੇ ਸੁੱਤੀ ਪਈ ਆ। ਤੇ ਜਦੋਂ ਦੁਸ਼ਟ ਨੂੰ ਕੋਈ ਗੱਡੀ ਚਾੜ੍ਹਦਾ, ਉਦੋਂ ਤਾਂ ਸਿੱਖ ਕੌਮ ਬੱਲੇ ਬੱਲੇ ਕਹਿੰਦੀ ਆ, ਬਾਅਦ ਦੇ ਵਿੱਚ ਉਹਨਾਂ ਦਾ ਘਰ ਦੀ ਸਾਰ ਨਹੀਂ ਲਿੱਤੀ ਜਾਂਦੀ। ਉਹਨਾਂ ਦੀ ਡੈੱਡ ਬਾਡੀ ਆ ਜਿਹੜੀ, ਉਹਦੇ ਨਾਲ ਕੀ ਖਿਲਵਾੜ ਕੀਤਾ ਪੁਲਿਸ ਵੱਲੋਂ, ਕੀ ਨਹੀਂ ਕੀਤਾ, ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਲਾਸ਼ ਹੈ ਕਿੱਥੇ ਆ, ਕਿ ਕਿੱਦੇ ਖੁਰਦ-ਬੁਰਦ ਕਰ ਦਿੱਤੀ ਆ। ਸਿੱਖ ਕੌਮ ਨੂੰ ਚਾਹੀਦਾ ਕਿ ਉਸ ਭਾਈ ਅਮਰਜੀਤ ਸਿੰਘ ਦੀ ਲਾਸ਼ ਆ ਜਿਹੜੀ, ਉਸ ਨੂੰ ਜਿਹੜਾ ਹੈਗਾ ਗਾ ਉਹਨਾਂ ਦੇ ਘਰ ਵਿੱਚ ਲਿਆਂਦਾ ਜਾਵੇ, ਸਿੱਖ ਰੀਤ ਮਰਯਾਦਾ ਅਨੁਸਾਰ ਜਿਹੜਾ ਉਹਦਾ ਸੰਸਕਾਰ ਕੀਤਾ ਜਾਵੇ। ਤੇ ਨਾਲ ਹੀ ਜਿਹੜਾ ਸਰਬਜੀਤ ਸਿੰਘ ਸੀ ਉਹਦੇ ਅਮਰਜੀਤ ਸਿੰਘ ਦੇ ਨਾਲ, ਉਹਦਾ ਵੀ ਪਤਾ ਲਾਇਆ ਜਾਵੇ ਕਿ ਉਹ ਨੌਜਵਾਨ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਜਾਂ ਕਿੱਥੇ ਮਾਰ ਮੁਕਾਤਾ ਜਾਂ ਕਿੱਥੇ ਆ। ਇੱਕ ਇਸ ਵੇਲੇ ਦੀ ਵੱਡੀ ਖਬਰ ਆ ਕਿ ਜਿਹੜਾ ਪੁਲਿਸ ਵੱਲੋਂ ਇੱਕ ਸਰੇਆਮ ਝੂਠ ਬੋਲਿਆ ਜਾ ਰਿਹਾ ਕਿ ਅਮਰਜੀਤ ਸਿੰਘ ਦੀ ਲਾਸ਼ ਆ ਜਿਹੜੀ ਉਹਦਾ ਭਾਈ ਲੈ ਗਿਆ। ਇਹ ਨਾਨਕਮੱਤੇ ਗੁਰਦੁਆਰੇ ਦੇ ਵਿੱਚ ਮਾਰਚ ਦੇ ਮਹੀਨੇ ਵਿੱਚ ਜਿਹੜੀ ਘਟਨਾ ਵਾਪਰੀ ਸੀ, ਤਾਂ ਉਹ ਸਾਧ ਜਦੋਂ ਕੁਕਰਮ ਕਰਦਾ ਸੀ, ਉਦੋਂ ਕਿਸੇ ਨੇ ਨਹੀਂ ਉਹ ਕੀਤਾ, ਉਦੋਂ ਕੋਈ ਸਰਕਾਰ ਨਹੀਂ ਬੌੜੀ, ਉਦੋਂ ਕੋਈ ਪ੍ਰਸ਼ਾਸਨ ਨਹੀਂ ਬੌੜਿਆ। ਜਦੋਂ ਅੱਕੇ ਹੋਏ ਲੋਕਾਂ ਨੇ, ਸਿੰਘਾਂ ਨੇ ਜਾਂ ਕਹਿ ਦਈਏ ਆਪਾਂ, ਉਹਨੂੰ ਸੋਧਾ ਲਾ ਦਿੱਤਾ ਤੇ ਝੱਟ ਪੁਲਿਸ ਹਰਕਤ ਆ ਜਾਂਦੀ ਆ ਤੇ ਉਸ ਨੂੰ ਉਹਨਾਂ ਨੌਜਵਾਨਾਂ ਦਾ ਝੂਠਾ ਐਨਕਾਊਂਟਰ ਕੀਤਾ ਜਾਂਦਾ ਹੈਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਭਾਈ ਅਮਰਜੀਤ ਸਿੰਘ ਦੀ ਲਾਸ਼ ਉਹਨਾਂ ਦੇ ਪਿਤਾ, ਉਹਨਾਂ ਦੇ ਮਾਪੇ, ਉਹਨਾਂ ਦਾ ਭਰਾ ਮੀਆਂ ਵਿੰਡ ਅੰਮ੍ਰਿਤਸਰ ਵਿੱਚ ਲੈ ਕੇ ਆ ਰਿਹਾ ਜਾਂ ਲਿਆਂਦੀ ਆ ਜਾਂ ਸੰਸਕਾਰ ਹੋ ਗਿਆ ਜਾਂ ਕਿੱਥੇ ਹੈਗੀ ਆ, ਕਿੱਥੇ ਨਾ ਹੈਗੀ ਆ। ਇਹਦੀ ਪੜਤਾਲ ਕਰਨੀ ਸਿੱਖ ਕੌਮ ਦਾ ਜ਼ਰੂਰ ਫਰਜ਼ ਆ, ਸਿੱਖ ਜਥੇਬੰਦੀਆਂ ਦਾ ਫਰਜ਼ ਆ। ਜਿਹੜਾ ਸਿੱਖ ਮੀਡੀਆ ਹੈਗਾ, ਜਿਹੜਾ ਸਿੱਖ ਕੌਮ ਦੀ ਗੱਲ ਕਰਦਾ, ਉਹਨਾਂ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਆ। ਬਾਕੀ ਸਿੱਖ ਜਥੇਬੰਦੀਆਂ ਨੂੰ ਇਹਦੀ ਆਵਾਜ਼ ਉਠਾਉਣੀ ਚਾਹੀਦੀ ਆ, ਸ਼੍ਰੋਮਣੀ ਕਮੇਟੀ ਨੂੰ ਆਵਾਜ਼ ਉਠਾਉਣੀ ਚਾਹੀਦੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤੇ ਆਪਣੇ ਕਮੈਂਟ ਵੀ ਕਰੋ ਕਿ ਉਹ ਜਿਹੜਾ ਨਾਨਕਮੱਤੇ ਵਾਲਾ ਤਰਸੇਮਾ ਸੀ, ਉਹਨੂੰ ਸਿੰਘਾਂ ਵੱਲੋਂ ਸੋਧਾ ਜਾਣਾ ਜਿਹੜਾ ਠੀਕ ਸੀ ਜਾਂ ਜਿਹੜਾ ਪੁਲਿਸ ਵੱਲੋਂ ਝੂਠਾ ਐਨਕਾਊਂਟਰ ਕੀਤਾ ਗਿਆ, ਇਹ ਸੱਚ ਵਿੱਚ ਹੀ ਝੂਠਾ ਐਨਕਾਊਂਟਰ ਕੀਤਾ ਗਿਆ, ਜਾਂ ਸਰਬਜੀਤ ਸਿੰਘ ਦੂਜਾ ਜਿਹੜਾ ਨਾਲ ਸੀ ਨੌਜਵਾਨ, ਉਹ ਕਿੱਥੇ ਆ, ਪੁਲਿਸ ਦੀ ਹਿਰਾਸਤ ਦੇ ਵਿੱਚ ਆ ਜਾਂ ਉਸ ਨੂੰ ਵੀ ਮਾਰ ਕੇ ਖਪਾ ਦਿੱਤਾ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਕਰੋ ਸ਼ੇਅਰ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਕਿ ਉਹਨਾਂ ਸਿੰਘਾਂ ਦੇ ਨਾਲ ਕੀ ਬੀਤਿਆ ਕਿ ਜਾਂ ਜਿਹੜਾ ਤਰਸੇਮਾ ਸਾਧ ਸੀ ਉਹ ਕੀ ਗੁਰਦੁਆਰੇ ਵਿੱਚ ਕਰਦਾ ਰਿਹਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।